ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਸਵੇਰ ਦੇ ਵੱਜ ਗਏ ਤਕਰੀਬਨ ਸਾਢੇ ਨੌ ਦਾ ਟਾਈਮ ਹੋ ਗਿਆ ਤੇ ਅਸੀਂ ਪਾ ਕੇ ਆਏ ਹਾਂ ਵੋਟ। ਆਪਾਂ ਆਪਦਾ ਜਿਹੜਾ ਅਧਿਕਾਰ ਆਪਾਂ ਆਪਦਾ ਪੂਰਾ ਕਰਿਆ ਦਾ। ਤੇ ਬੇਟੀ ਨੇ ਲਗਾਇਆ ਅੱਜ ਝਾੜੂ। ਸਾਡੇ ਗਏ ਗਏ ਰੋਟੀ ਮੈਂ ਥੋੜ੍ਹੀ ਜਿਹੀ ਬਣਾਤੀ, ਥੋੜ੍ਹੀ ਜਿਹੀ ਰਹਿ ਗਈ। ਤੇ ਦੇਖੋ, ਜਸ਼ ਆਪਣੀ ਲੱਗੀ ਹੋਈ ਆ ਪੋਚਾ ਲਗਾਉਣ। ਅੱਜ ਇਹਨੇ ਪੋਚੇ ਦੀ ਡਿਊਟੀ ਸਾਂਭੀ ਹੈਗੀ, ਕਹਿੰਦੀ ਅੱਜ ਪੋਚਾ ਮੈਂ ਲਗਾਉਂਗੀ। ਚਲੋ ਜੀ, ਆਪਾਂ ਆਪਦਾ ਬਲੌਗ ਕਰਦੇ ਆ ਸ਼ੁਰੂ ਤੇ ਹੁਣ ਆਪਾਂ ਕਰਦੇ ਆ ਇਹਨੂੰ ਕੰਟੀਨਿਊ। ਰੋਟੀ ਵਗੈਰਾ ਬਣਾਉਂਦੇ ਆ, ਖਾਂਦੇ ਆ ਤੇ ਸਾਹਿਬ ਜੀ ਆਪਦਾ ਬੈਠੇ ਹਲੇ ਆਪਦਾ ਫੋਨ ਦੇਖ ਰਹੇ ਨੇਗੇ। ਅੱਜ ਉਹ ਦੇਖਦੇ ਆ ਜਾਣਗੇ ਕਿ ਨਹੀਂ। ਉਹ ਦੇਖੋ, ਇਹ ਹਲੇ ਇਹ ਉਹ ਬਿਆ ਮੌਜਾਂ ਨਾਲ ਹਲੇ ਉਹ। ਆਪਾਂ ਦੇਖਦੇ ਆਂਗੇ ਵੀ ਜਾਣਗੇ ਜਾਂ ਨਹੀਂ। ਤੇ ਇਹਨੇ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ। ਧੁੱਪ ਸੱਚੀ ਬਹੁਤ ਹੋ ਗਈ ਸਵੇਰੇ ਸਵੇਰੇ, ਜਿਹੜੀ ਧੁੱਪ ਆ ਨਾ ਪੂਰੀ ਤਿੱਖੀ ਹੋ ਗਈ। ਆ ਦੇਖੋ, ਐਨ ਪੂਰੀ ਦੁਪਹਿਰ ਹੋ ਗਈ। ਤੇ ਇੱਥੇ ਆਪਾਂ ਲੱਗ ਗਏ ਸੀਗੇ ਮਿੱਟੀ ਸਿੱਟਣ। ਇੱਥੇ ਜਿਹੜਾ ਆਪਾਂ ਹੁਣ ਫਰਸ਼ ਆ ਜਿਹੜਾ ਲਗਾਵਾਂਗੇ, ਇੱਟਾਂ ਵਗੈਰਾ ਨਾ ਸਾਰੀਆਂ ਚਿਣ ਕੇ ਉੱਪਰ ਘੋਲ ਦਾ ਸੀਮੈਂਟ ਦਾ ਪਾ ਦਾਂਗੇ। ਮਿੱਟੀ ਆਪਾਂ ਨੇ ਕੱਲ੍ਹ ਜਿਵੇਂ ਸਟਾਈ ਲਈ ਸੀ, ਤੁਹਾਨੂੰ ਪਤਾ ਹੀ ਹੈਗਾ। ਤੇ ਚਲੋ ਜੀ, ਆਪਾਂ ਹੁਣ ਲੱਗਦੇ ਹਾਂ ਆਪਣੇ ਕੰਮ ਧੰਦੇ ਕਰਨ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ।
ਹਾਂਜੀ, ਇੱਥੇ ਮੈਂ ਲੱਗੀ ਸੀ ਕਿਚਨ ਦੀ ਸੈਲਫ ਵਗੈਰਾ ਸਾਫ਼ ਕਰਨ। ਬਰਤਨ ਆਪਾਂ ਨੇ ਕਰਤੇ ਸੀਗੇ ਵਾਸ਼ ਅਤੇ ਬਰਤਨ ਮੈਂ ਪਹਿਲਾਂ ਧੋਤੇ ਸੀਗੇ। ਮੈਂ ਕਿਹਾ ਚਲੋ ਨਾ ਜਿਹੜੀ ਸਲੈਬ ਆਪਾਂ ਐਨ ਚੰਗੀ ਤਰ੍ਹਾਂ ਕਰ ਲਈਏ ਸਾਫ਼। ਰੋਟੀ ਵਗੈਰਾ ਖਾ ਲਈ ਸੀ, ਬੱਚਿਆਂ ਨੇ ਵੀ ਖਾ ਲਈ ਸੀ, ਹੈ ਨਾ। ਅਤੇ ਝਾੜੂ ਅਤੇ ਪੋਚਾ ਅੱਜ ਦੋਨਾਂ ਭੈਣਾਂ ਨੇ ਰਲ ਕੇ ਲਗਾਇਆ, ਹੈ ਨਾ। ਅਤੇ ਜਿਵੇਂ ਕਿ ਅਸੀਂ ਚਲੇ ਗਏ ਸੀ ਵੋਟ ਪਾਉਣ, ਹੈ ਨਾ, ਇਹਨਾਂ ਦੇ ਬਾਅਦ 'ਚ ਮੇਰੇ ਆਉਂਦੇ ਨੂੰ ਸਾਰਾ ਲੱਗੀਆਂ ਪਈਆਂ ਸੀਗੀਆਂ ਕਰਨ ਇਹ। ਅਤੇ ਕਹਿੰਦੇ ਮੰਮਾ ਤੁਸੀਂ ਆਪਦਾ ਕਿਚਨ ਦਾ ਕੰਮ ਫਿਨਿਸ਼ ਕਰ ਲਓ ਵੀ ਅਸੀਂ ਇਹ ਕੰਮ ਅਸੀਂ ਆਪੇ ਕਰ ਦਾਂਗੇ, ਹੈ ਨਾ। ਅਤੇ ਚਲੋ ਹੈ ਨਾ, ਬੱਚਿਆਂ ਦਾ ਜਿਹੜਾ ਮਨ ਆ, ਜਦੋਂ ਮਨ ਕਰਦਾ ਉਹਨਾਂ ਦਾ, ਉਹਨਾਂ ਨੂੰ ਉਹ ਕੰਮ ਕਰ ਲੈਣ ਦੇਣਾ ਚਾਹੀਦਾ ਨਾ, ਜੇਕਰ ਉਹ ਕੰਮ ਸਹੀ ਆ। ਅਤੇ ਆਪਾਂ ਨੂੰ ਨਹੀਂ ਰੋਕਣਾ ਚਾਹੀਦਾ ਜੇਕਰ ਬੱਚੇ ਲੱਗਦੇ ਨੇ, ਹੈ ਨਾ। ਚਲੋ ਆਪਾਂ ਫੋਰਸ ਵੀ ਨਹੀਂ ਕਰਦੇ ਧੱਕੇ ਨਾਲ, ਹੈ ਨਾ, ਵੀ ਤੁਸੀਂ ਇਹ ਕੰਮ ਕਰੋ ਹੀ ਕਰੋ, ਹੈ ਨਾ। ਅਤੇ ਲਓ ਜੀ, ਬਸ ਆਪਾਂ ਸੈਲਫ ਵਗੈਰਾ ਚੰਗੀ ਤਰ੍ਹਾਂ ਐਨ ਕਰਤੀ ਸਾਫ਼, ਹੈ ਨਾ। ਮੱਖੀਆਂ ਵਗੈਰਾ ਬਹੁਤ ਆਉਂਦੀਆਂ ਨੇ, ਤਾਂ ਕਰਕੇ ਨਾ ਮੈਂ ਪਹਿਲਾਂ ਸਾਬਣ ਵਾਲਾ ਕੱਪੜਾ ਮਾਰ ਕੇ ਸਾਰੀ ਸੈਲਫ 'ਤੇ ਅਤੇ ਪਿੱਛੇ ਆਪਣੀ ਜਿਹੜੀ ਉਹ ਹੈਗੀ, ਯਾਨੀ ਕਿ ਕੰਧ ਆ, ਉਹ 'ਤੇ ਵੀ ਸਾਰੇ ਜਿਹੜਾ ਸਰਫ ਵਾਲਾ ਕੱਪੜਾ ਚੰਗੀ ਤਰ੍ਹਾਂ ਮਾਰ ਲਿਆ ਸੀਗਾ, ਅਤੇ ਤਾਂ ਕਿ ਮੱਖੀਆਂ ਵਗੈਰਾ ਨਾ ਆਉਣ, ਹੈ ਨਾ। ਕੋਈ ਵੀ ਜਿਹੜਾ ਦਾਲ ਪਾਣੀ ਦਾ ਛਿੱਟਾ ਰਹਿ ਜਾਂਦਾ ਨਾ, ਉਹਦੇ ਨਾਲ ਮੱਖੀਆਂ ਵਗੈਰਾ ਬਹੁਤ ਆਉਂਦੀਆਂ ਨੇਗੀਆਂ। ਅਤੇ ਲਓ ਜੀ, ਆਪਾਂ ਇੱਥੇ ਸੈਲਫ ਐਨ ਚੰਗੀ ਤਰ੍ਹਾਂ ਕਰਤੀ ਸੀਗੀ ਸਾਫ਼, ਬਰਤਨ ਵਗੈਰਾ ਆਪਣੇ ਸਾਫ਼ ਕਰਕੇ ਰੱਖਤੇ ਸੀਗੇ। ਅਤੇ ਬਸ ਇੱਥੇ ਹੁਣ ਵਿੰਡੋ ਵਗੈਰਾ ਬੰਦ ਕਰ ਦਿੰਦੀ ਤਾਂ ਕਿ ਮੱਖੀਆਂ ਵਗੈਰਾ ਨਾ ਆਉਣ। ਅਤੇ ਲਓ ਜੀ, ਇਸ ਤੋਂ ਬਾਅਦ ਵੱਜ ਗਏ ਸੀ ਤਕਰੀਬਨ ਇੱਥੇ ਸਾਢੇ ਬਾਰਾਂ, ਪੌਣੇ ਇੱਕ ਦਾ ਟਾਈਮ ਹੋ ਗਿਆ ਸੀ ਅਤੇ ਬੱਚੇ ਲੱਗੇ ਹੋਏ ਸੀ ਆਪਣੀ ਅਲਮੀਰਾ ਸਾਫ਼ ਕਰਨ, ਦੋਨੇ ਭੈਣਾਂ ਰਲ ਕੇ। ਅਤੇ ਇਹਨਾਂ ਦੀ ਅਲਮੀਰਾ 'ਚ ਨਾ ਬਹੁਤ ਜ਼ਿਆਦਾ ਖਿਲਾਰਾ ਜਿਹਾ ਹੋਇਆ ਪਿਆ ਸੀ। ਕਹਿੰਦੀਆਂ ਅੱਜ ਪਹਿਲਾਂ ਅਸੀਂ ਆਪਣੀ ਅਲਮੀਰਾ ਆਪ ਯਾਨੀ ਕਿ ਕਰਨੀ ਆ, ਸੈੱਟ ਕਰਨੀ ਆ। ਅਤੇ ਇਹਨਾਂ ਨੇ ਅਲੱਗ ਅਲੱਗ ਤਹਿਆਂ ਬਣਾ ਕੇ ਰੱਖ ਲਈਆਂ ਸੀ ਵੀ ਇਹ ਜੱਸ ਦੇ ਨੇ, ਇਹ ਮੇਰੇ ਨੇ, ਹੈ ਨਾ। ਜਿਹੜੇ ਫਾਲਤੂ ਕੱਪੜੇ ਸੀ ਇਹਨਾਂ ਨੇ ਉਹ ਕੱਢਤੇ ਸੀ ਅਤੇ ਬਾਕੀ ਜਿਹੜੇ ਸਿੰਥੈਟਿਕ ਸੀਗੇ ਕੁਛ ਇਹਨਾਂ ਦੇ ਫਰੋਕ ਵਗੈਰਾ ਉਹ ਇੱਧਰ ਪਈਆਂ ਸੀਗੀਆਂ ਅਤੇ ਉਹ ਵੀ ਇਹਨਾਂ ਨੇ ਬਾਹਰ ਕੱਢਤੀਆਂ ਸੀ ਕਿਉਂਕਿ ਇਹ
ਇੱਧਰ ਆਪਾਂ ਨੇ ਚਾਹ ਰੱਖਤੀ ਬਣਨੀ ਤੇ ਤੁਹਾਨੂੰ ਬਾਹਰਲਾ ਦਿਖਾਉਂਦੀ ਹਾਂ। ਮੌਸਮ ਦੇਖੋ, ਇੰਨਾ ਬੱਦਲਵਾਈ ਹੋ ਰਹੀ ਹੈ ਬਹੁਤ ਜ਼ਿਆਦਾ। ਪਾਪਾ ਜੀ ਲੱਗੇ ਹੋਏ ਆ ਪਾਣੀ ਛਿੜਕਣ।
ਬੈਕ ਕੈਮਰੇ ਦਾ ਦਿਖਾਉਂਦੀ ਹਾਂ। ਟੂਟੀ ਆ ਗਈ ਆਪਣੀ? ਟੂਟੀ ਆ ਗਈ। ਲਓ ਜੀ, ਆਪਾਂ ਆ ਗਏ ਹੁਣ ਅੰਦਰ ਤੇ ਦੇਖ ਲਏ ਆਪਾਂ ਆਪਣੀ ਚਾਹ। ਅੱਜ ਚਾਰ ਵੱਜ ਗਏ, ਚਾਹ ਬਸ ਆਪਣੇ ਰਿੱਝਣ ਲੱਗੀ ਆ ਜਸਟ। ਆਪਾਂ ਇਹ 'ਚ ਪਾਉਂਦੇ ਹਾਂ ਹੁਣ ਦੁੱਧ, ਦੁੱਧ ਵਗੈਰਾ ਪਾ ਕੇ ਦੇਈਏ ਭਾਈਆਂ ਨੂੰ ਚਾਹ ਹੁਣ। ਲਓ ਜੀ, ਚਾਹ ਨੂੰ ਆ ਗਿਆ ਆਪਣੀ ਨੂੰ ਉਬਾਲਾ ਤੇ ਬਸ ਹੁਣ ਆਪਾਂ ਚਾਹ ਪਾ ਕੇ ਦੇ ਦਿੰਦੇ ਹਾਂ। ਬਾਹਰ ਨਾ ਇੰਨਾ ਜ਼ਿਆਦਾ ਬੱਦਲ ਆ ਰਿਹਾ, ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ ਬੱਦਲਾਂ ਦੀ। ਲਓ ਜੀ, ਚਾਹ ਆਪਾਂ ਪਾ ਕੇ ਦੇ ਦਈਏ ਸਾਰਿਆਂ ਨੂੰ, ਕਿਉਂਕਿ ਪਹਿਲਾਂ ਹੀ ਆਪਾਂ ਬਹੁਤ ਲੇਟ ਹੋ ਗਏ। ਲੈ ਆਈ, ਬਸ ਇੱਦਾਂ ਹੀ ਨਮਕ ਵਗੈਰਾ ਲਗਾ ਕੇ ਨਾ ਉਹ ਕਰ ਦੋ। ਲਓ ਜੀ, ਬੇਟੀ ਲੱਗੀ ਹੁਣ ਆਪਣੀ ਸਿੰਪਲ ਬ੍ਰੈਡ ਰੋਸਟ ਕਰਨ ਦੇ ਲਈ। ਅੱਜ ਆਪਾਂ ਸੈਂਡਵਿਚ ਨਹੀਂ ਬਣਾਉਂਦੇ, ਬਸ ਇਹਨਾਂ ਨੂੰ ਇੱਦਾਂ ਹੀ ਹਲਕਾ ਜਿਹਾ ਨਮਕ ਮਿਰਚ ਲਗਾ ਕੇ ਖਾਣਗੇ ਬੱਚੇ। ਅੱਡੋ ਅੱਡੀ ਚੋਇਸ ਹੁੰਦੀ ਆ ਨਾ ਬੱਚਿਆਂ ਦੀ ਵੀ ਕਿਵੇਂ ਦਾ ਖਾਣਾ ਪਸੰਦ ਕਰਦੇ ਹੈਗੇ, ਅਲੱਗ-ਅਲੱਗ ਤਰ੍ਹਾਂ ਨਾਲ ਖਾਂਦੇ ਆ ਬੱਚੇ। ਇਹ ਟੋਲਣੀ ਗਰਮ ਹੋ ਗਈ। ਪਾਪੇ ਨੂੰ ਰੱਖ ਦੇ ਦੋ ਮਿੰਟ, ਹੁਣ ਇਹ ਤਿੰਨ ਚਾਹ ਪਾ ਲੈਣੀ ਆ। ਪਾਪਾ ਜੀ ਨੂੰ ਦੇ ਆਈਏ ਆਪਾਂ। ਹੂੰ ਨਾ ਉਹਨੇ ਕਿਹੜਾ ਖਾਣਾ ਵਾ। ਲਓ ਜੀ, ਬਾਹਰ ਆ ਗਿਆ ਇੰਨਾ ਜ਼ਿਆਦਾ ਮੀਂਹ, ਮੈਂ ਤੁਹਾਨੂੰ ਦਿਖਾਉਂਦੀ ਹਾਂ ਨਾਲ ਨਾਲ ਹਵਾ। ਤੇ ਹੁਣੀ ਬਸ ਆਪਾਂ ਚਾਹ ਪੀ ਕੇ ਹਟੇ ਸੀਗੇ ਤੇ ਦੇਖੋ ਵੀ ਬੱਦਲ ਬਹੁਤ ਜ਼ਿਆਦਾ ਆ ਰਿਹਾ। ਕੈਸੇ ਮੋਟਰ ਬੰਦ ਕਰਕੇ ਆ ਦੇ ਦੇਖੋ ਕਿੰਨਾ ਖਲਾਰਾ ਪਿਆ ਪਿਆ ਹਨਾ, ਮਿੱਟੀ ਪਾਤੀ।
ਕਿਹੜੀ?
ਹੁਣ ਇੱਥੇ ਫਰਸ਼ ਲੱਗੂਗਾ, ਫਿਰ ਵਧੀਆ ਹੋਊਗਾ ਆਪਣਾ ਵਿਹੜਾ। ਇੰਨਾ ਗੰਦਾ ਲੱਗ ਰਿਹਾ ਨਾ ਬਹੁਤ ਜ਼ਿਆਦਾ।
ਹਾਂਜੀ, ਇੱਥੇ ਲੱਗੇ ਸੀ ਇਹਨਾਂ ਦੇ ਪਾਪਾ ਦੀ ਅਲਮੀਰਾ ਦੇ ਜਿਹੜੇ ਕੱਪੜੇ ਸੀ, ਉਹ ਆਪਣੇ ਸਾਰੇ ਇੱਧਰ ਕੱਢ ਲਿਆਂਦੇ ਸੀ। ਉਹ ਐਨ ਚੰਗੀ ਤਰ੍ਹਾਂ ਆਪਾਂ ਨੇ ਤੈਹਾਂ ਕਰਕੇ ਰੱਖਤੀਆਂ ਸੀਗੀਆਂ ਅਤੇ ਜਿਹੜੇ ਉਹਨਾਂ ਦੇ ਡੇਲੀ ਵੀਅਰ ਦੇ ਕੱਪੜੇ ਜਿਹੜੇ ਸ਼ੋਪ ਵਗੈਰਾ 'ਤੇ ਪਾਉਂਦੇ ਹੈ ਨਾ, ਉਹ ਐਨ ਚੰਗੀ ਤਰ੍ਹਾਂ ਆਪਾਂ ਕਰਕੇ ਰੱਖ ਦਾਂਗੇ ਸੈੱਟ। ਇੱਧਰ ਬੱਚਿਆਂ ਨੇ ਆਪਣੀ ਅਲਮੀਰਾ ਕਰਤੀ ਸਾਫ਼।
Noor ਦੀ ਮਮਾ ਦੂਧ ਹੀ ਨਹੀਂ ਹੋਣਾ।
ਕਿਹਨੂੰ ਨਾ ਬੇਟੇ, ਉਹ ਪੜ੍ਹਦੀ ਨਹੀਂ ਹੈਗੀ, ਉਹਨੂੰ ਤਾਂ ਘੂਰਦੀ ਹੁੰਦੀ ਆ। ਉਹ ਪੜ੍ਹਦੀ ਨਹੀਂ ਹੁੰਦੀ, ਉਹ ਨਹੀਂ ਘੂਰਦੀ।
ਹਾਂ।
ਜਦੋਂ ਪੜ੍ਹਦੀ ਹੁੰਦੀ ਆ ਫਿਰ ਨਹੀਂ ਘੂਰਦੀ ਮੈਂ।
ਮੈਂ ਤਾਂ ਪੜ੍ਹਦਾ ਹੁੰਨਾ।
ਹਾਂ, ਤੂੰ ਸਿਆਣਾ ਨਾ ਆ।
ਪੜ੍ਹਦੀ ਹੁੰਦੀ ਆ। ਹਾਂ।
ਫਿਰ ਤਾਂ ਠੀਕ ਆ, ਫਿਰ ਤਾਂ ਸਿਆਣੀ ਆ।
ਹਾਂਜੀ, ਇੱਥੇ ਤਕਰੀਬਨ ਵੱਜ ਗਏ ਸੀ ਸ਼ਾਮ ਦੇ ਚਾਰ ਹਨ, ਚਾਰ ਸ਼ਾਇਦ ਪੰਜ ਨਾ, ਸ਼ਾਇਦ ਪੰਜ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਲੱਗੀ ਸੀ ਆਪਣੀ ਅਲਮੀਰਾ ਲੱਗੀ ਸੀਗੀ ਸਾਫ਼ ਕਰਨ, ਪਰ ਇੱਥੇ ਮੇਰੀ ਤਬੀਅਤ ਹੈ ਨਾ ਠੀਕ ਨਹੀਂ ਹੈਗੀ ਸੀ ਅਤੇ ਮੈਂ ਕਿਹਾ ਚਲੋ ਮੈਂ ਕਰਦੀ ਹਾਂ ਨਾ। ਜਦੋਂ ਨੂੰ ਮੈਂ ਇਹ ਕੱਪੜੇ ਬਾਹਰ ਕੱਢੇ, ਉਦੋਂ ਨੂੰ ਮੇਰੇ ਕੋਲ ਉੱਧਰ ਕਸਟਮਰ ਆ ਗਏ, ਮੈਂ ਉਹਨਾਂ ਨੂੰ ਦੇਖਣ ਚਲੀ ਗਈ, ਪਰ ਇਹ ਮੈਨੂੰ ਕੱਪੜੇ ਸਾਰੇ ਉੱਦਾਂ ਹੀ ਇਕੱਠੇ ਕਰਕੇ ਰੱਖਣੇ ਪਏ ਅਤੇ ਮੈਂ ਕਿਹਾ ਚਲੋ ਆਪਦੇ ਤਾਂ ਮੈਂ ਬਾਅਦ 'ਚ ਹੀ ਕਰੂੰਗੀ, ਬੱਚਿਆਂ ਦੇ ਜ਼ਰੂਰੀ ਸੀ, ਚਲੋ ਉਹ ਉਹਨਾਂ ਦੇ ਸੈੱਟ ਹੋ ਗਏ ਹੈ ਨਾ। ਅਤੇ ਇਸ ਤੋਂ ਬਾਅਦ ਬਸ ਮੈਂ ਚਲੇ ਗਈ ਸੀਗੀ ਆਪਣੀ ਦਵਾਈ ਲੈਣ ਹੈ ਨਾ, ਕਿਉਂਕਿ ਜਿਹੜਾ ਸਰੀਰ ਆ ਜਿੰਨਾ ਚਿਰ ਠੀਕ ਨਾ ਹੋਵੇ ਨਾ, ਕੋਈ ਕੰਮ ਨਹੀਂ ਕਰਨ ਨੂੰ ਜੀਅ ਕਰਦਾ। ਇੱਥੇ ਮੈਂ ਲੱਗੀ ਤਾਂ ਹੋਈ ਸੀ, ਪਰ ਮੇਰਾ ਮਨ ਆ ਜਿਹੜਾ ਬਿਲਕੁਲ ਨਹੀਂ ਸੀ ਮੰਨ ਰਿਹਾ। ਇੱਦਾਂ ਕਹਿ ਰਹੇ ਸੀ ਬਸ ਵੀ ਤੂੰ ਬਸ ਪੈ ਹੀ ਜਾ ਹੈ ਨਾ। ਅਤੇ ਚਲੋ ਜੀ, ਜਿਹੜੇ ਘਰ ਦੇ ਕੰਮ ਨੇ ਆਪਣੀ ਹੈ ਨਾ, ਆਪਣੀ ਜ਼ਿੰਮੇਵਾਰੀ ਹੁੰਦੀ ਆ, ਉਹ ਫਿਰ ਆਪਾਂ ਨੂੰ ਕਰਨੇ ਪੈਂਦੇ ਨੇ ਹੈ ਨਾ। ਅਤੇ ਬਸ ਮੈਂ ਇੱਥੇ ਇੰਨਾ ਕੁ ਜਿਹੜਾ ਕੰਮ ਕੀਤਾ ਸੀ, ਸਾਰੇ ਕੱਪੜੇ ਇੱਥੇ ਮੈਂ ਕੇਰਾਂ ਇੱਕ ਵਾਰੀ ਰੱਖ ਤਾਂ ਦਿੱਤੇ ਸੀ, ਪਰ ਮੈਂ ਦੁਬਾਰੇ ਤੋਂ ਉੱਦਾਂ ਹੀ ਚੱਕ ਕੇ ਆਪਣੀ ਅਲਮੀਰਾ ਦੇ ਵਿੱਚ ਫੇਰ ਕਰ ਆਈ ਸੀ ਸੈੱਟ। ਅਤੇ ਪਹਿਲਾਂ ਮੈਨੂੰ ਇੱਦਾਂ ਸੀ, ਮੈਂ ਕਿਹਾ ਇਹਨਾਂ ਨੂੰ ਮੈਂ ਮੈਂ ਨਾ ਬੈੱਡ ਦੇ ਵਿੱਚ ਸਾਂਭ ਦੂੰ, ਕਿਉਂਕਿ ਇਹ ਹੈਗੇ ਨੇ ਕੱਪੜੇ ਸਿਲਕ ਵਗੈਰਾ ਦੇ ਨੇ, ਥੋੜ੍ਹੇ ਜਿਹੇ ਸਿੰਥੈਟਿਕ ਆ ਗਏ ਹੈ ਨਾ, ਜਿਵੇਂ ਪਾਰਟੀ ਵੀਅਰ ਵਗੈਰਾ ਹੁੰਦੇ ਨੇ। ਮੈਂ ਕਿਹਾ ਇਹਨਾਂ ਦੀ ਹੁਣ ਜ਼ਰੂਰਤ ਨਹੀਂ ਹੈਗੀ, ਕਿਉਂਕਿ ਨਾ ਕਿ ਆਪਣਾ ਪਾਰਟੀ ਆਉਣੀ ਆ, ਨਾ ਇਹ ਕੱਪੜੇ ਆਪਣੇ ਯੂਜ਼ ਹੋਣੇ ਆ ਹੈ ਨਾ। ਹੁਣ ਚੱਕ ਕੇ ਇਹਨਾਂ ਨੂੰ ਆਪਾਂ ਬੈੱਡ ਦੇ ਵਿੱਚ ਹੈ ਨਾ, ਆਪਣੀ ਟੇਚੀ ਦੇ ਵਿੱਚ ਆਪਾਂ ਇਹਨਾਂ ਨੂੰ ਸਾਂਭ ਦਾਂਗੇ। ਅਤੇ ਮੈਂ ਚਲੇ ਗਈ ਸੀਗੀ ਇੱਥੇ ਮੈਡੀਸਨ ਲੈਣਾ। ਦੇਖੋ ਬੱਚੇ ਮੇਰੇ ਲੱਗੇ ਹੋਏ ਨੇ ਤਾਂ ਵਿਚਾਰੇ ਬਹੁਤ ਹੈਲਪ ਕਰਵਾਉਂਦੇ ਨੇ ਮੇਰੀ, ਅਤੇ ਇਹਨਾਂ ਨੇ ਆਪ ਹੀ ਇਹਨਾਂ ਨੇ ਵੀਡੀਓ ਬਣਾਈ ਅਤੇ ਆਪ ਹੀ ਇਹਨਾਂ ਨੇ ਕੰਮ ਕਰਿਆ। ਦੇਖੋ ਸਾਰਾ ਐਨ ਚੰਗੀ ਤਰ੍ਹਾਂ ਦੋਨੇ ਭੈਣਾਂ ਲੱਗੀਆਂ ਪਈਆਂ ਸੀਗੀਆਂ ਕਰਨ ਇਹ, ਅਤੇ ਕਹਿੰਦੇ ਮੰਮਾ ਸਾਡੀ ਅਸੀਂ ਵੀਡੀਓ ਬਣਾਈ ਹੈਗੀ। ਅਤੇ ਜਦੋਂ ਹੈ ਨਾ ਮਾਂ ਪਿਓ ਖੈਰ ਬਿਮਾਰ ਹੋਵੇ ਬੱਚਿਆਂ ਦਾ, ਸਾਰਾ ਬਹੁਤ ਵੱਡੀ ਚੀਜ਼ ਹੁੰਦੀ ਹੈ ਨਾ, ਅੱਧਾ ਜਿਹੜਾ ਦੁੱਖ ਆ ਬੰਦਾ ਭੁੱਲ ਜਾਂਦਾ ਹੈ ਨਾ, ਜਦੋਂ ਯਾਨੀ ਕਿ ਆਪਣੇ ਬੱਚੇ, ਆਪਣਾ ਜਿਹੜਾ ਪਰਿਵਾਰ ਆ ਉਹ ਹੈ ਨਾ ਨਾਲ ਹੋਵੇ। ਅਤੇ ਇਹਨਾਂ ਦੇ ਪਾਪਾ ਦੀ ਵੀ ਮੈਨੂੰ ਬਹੁਤ ਸਪੋਰਟ ਆ। ਜਦੋਂ ਮੇਰਾ ਕੁਛ ਦੁਖਦਾ ਹੋਵੇ ਨਾ, ਉਹ ਵੀ ਮੈਨੂੰ ਬਿਲਕੁਲ ਵੀ ਨਹੀਂ ਇੱਦਾਂ ਤੰਗ ਕਰਦੇ ਵੀ ਤੂੰ ਆਹ ਕੰਮ ਕਰ ਜਾਂ ਤੂੰ ਇਹ ਕੀਤਾ ਨਾ, ਬਿਲਕੁਲ ਵੀ ਨਹੀਂ ਉਹ ਕਰਦੇ। ਕਹਿੰਦੇ ਬਸ ਤੂੰ ਆਪਦੀ ਰੈਸਟ ਕਰ ਹੈ ਨਾ। ਅਤੇ ਜਦੋਂ ਆਪਾਂ ਠੀਕ ਹੁੰਦੇ ਹਾਂ ਉਦੋਂ ਆਪਾਂ ਆਪ ਹੀ ਨਹੀਂ ਕਹਾਉਂਦੇ ਹੈ ਨਾ। ਅਤੇ ਲਓ ਜੀ, ਬਸ ਬੱਚਿਆਂ ਨੇ ਲਗਾ ਲਿਆ ਆਪਣਾ ਝਾੜੂ ਅਤੇ ਬਸ ਉਸ ਤੋਂ ਬਾਅਦ ਮੈਂ ਇੱਥੇ ਆ ਜੂਗੀ ਹੈ ਨਾ, ਮੈਡੀਸਨ ਲੈ ਕੇ ਮੈਂ ਇੱਥੇ ਆ ਗਈ ਸੀਗੀ। ਅਤੇ ਆਟਾ ਵਗੈਰਾ ਵੀ ਗੁੰਨਿਆ ਪਿਆ ਸੀਗਾ ਅਤੇ ਮੈਂ ਸਬਜ਼ੀ ਵਗੈਰਾ ਪਹਿਲਾਂ ਹੀ ਤਿਆਰ ਕਰਕੇ ਰੱਖ ਗਈ ਸੀਗੀ। ਜਦੋਂ ਮੈਂ ਮੈਡੀਸਨ ਲੈਣ ਗਈ, ਤਕਰੀਬਨ ਇੱਥੇ ਸ਼ਾਇਦ ਸਾਢੇ ਅੱਠ ਦਾ ਟਾਈਮ ਹੋਇਆ ਪਿਆ ਸੀ ਜਿਸ ਟਾਈਮ ਮੈਂ ਸਬਜ਼ੀ ਰੱਖਣ ਲੱਗੀ ਸੀ। ਮੇਰੇ ਹਾਲੇ ਬਰਤਨ ਨਾ ਸਾਰੇ ਇੱਦਾਂ ਹੀ ਪਏ ਸੀਗੇ ਅਤੇ ਥੋੜ੍ਹੀ ਜਿਹੀ ਵੀਡੀਓ ਬਣੀ ਸੀਗੀ ਮੇਰੇ ਤੋਂ ਹੈ ਨਾ, ਫਿਰ ਮੈਂ ਥੋੜ੍ਹਾ ਜਿਹਾ ਡਿੱਗ ਡਿੱਗ ਕੇ ਕੰਮ ਕਰਨ ਲੱਗੀ ਸੀ। ਕਦੇ ਮੈਂ ਜਾ ਕੇ ਬਹਿ ਜਾਂਦੀ ਸੀ, ਫਿਰ ਮੈਂ ਥੋੜ੍ਹਾ ਜਿਹਾ ਕਰ ਜਾਂਦੀ ਸੀ ਆਪਦਾ ਆ ਕੇ, ਕਿਉਂਕਿ ਜਦੋਂ ਆਪਦਾ ਮਨ ਨਾ ਠੀਕ ਹੋਵੇ, ਆਪਦਾ ਸਰੀਰ ਨਾ ਠੀਕ ਹੋਵੇ ਹੈ ਨਾ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ। ਅਤੇ ਲਓ ਜੀ, ਬਸ ਇੱਥੇ ਮੈਂ ਲਗਾ ਦੂੰ ਸਬਜ਼ੀ ਨੂੰ ਤੜਕਾ। ਆਟਾ ਆਪਾਂ ਨੇ ਗੁੰਨ ਰੱਖਿਆ ਸੀ, ਬਰਤਨ ਪਰ ਮੇਰੇ ਹਾਲੇ ਪਏ ਸੀ। ਮੈਂ ਕਿਹਾ ਆਪਾਂ ਪਹਿਲਾਂ ਸਬਜ਼ੀ ਨੂੰ ਤੜਕਾ ਲਗਾ ਦਈਏ, ਜਿੰਨੇ ਟਾਈਮ 'ਚ ਆਪਣੀ ਸਬਜ਼ੀ ਹੈ ਨਾ ਬਣੂਗੀ, ਉਨੇ ਟਾਈਮ 'ਚ ਆਪਾਂ ਜਿਹੜੇ ਬਰਤਨ ਨੇ ਆਪਣੇ ਉਹ ਵਾਸ਼ ਕਰ ਦਾਂਗੇ ਹੈ ਨਾ।
ਚਲੋ ਜੀ, ਆਪਾਂ ਆਪਣੀ ਵੀਡੀਓ the and ਕਰਦੇ ਹਾਂ ਹੈ ਨਾ ਇੱਥੇ ਹੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਜੇਕਰ ਕੋਈ ਕਮੀ ਹੁੰਦੀ ਆ ਨਾ, ਉਹ ਵੀ ਪਲੀਜ਼ ਜ਼ਰੂਰ ਦੱਸਿਆ ਕਰੋ ਆਪਣੀ ਭੈਣ ਸਮਝ ਕੇ ਹੈ ਨਾ। ਅਤੇ ਪਰ ਜਿਹੜੇ ਕਮੈਂਟ ਨੇ ਵਧੀਆ ਵਧੀਆ ਕਰਿਆ ਕਰੋ ਹੈ ਨਾ, ਇਹ ਨਾ ਹੋਵੇ ਵੀ ਦੂਜੇ ਬੰਦੇ ਨੂੰ ਹੈ ਨਾ, ਦੇਖਣ ਵਾਲੇ ਨੂੰ, ਸੁਣਨ ਵਾਲੇ ਨੂੰ ਹੈ ਨਾ ਵੀ ਸਹੀ ਨਾ ਲੱਗਣ ਹੈ ਨਾ। ਅਤੇ ਕੋਈ ਵੀ ਆਪਾਂ ਕਮੈਂਟ ਕਰਦੇ ਹਾਂ ਨਾ, ਦੂਜੇ ਨੂੰ ਵੀ ਦੇਖ ਕੇ ਕਰਨੇ ਚਾਹੀਦੇ ਆ ਨਾ, ਵੀ ਦੂਜੇ ਬੰਦੇ ਦੇ ਮਨ ਨੂੰ ਨਾ ਥੋੜ੍ਹੇ ਜਿਹੇ ਹਰਟ ਨਾ ਕਰਨ ਹੈ ਨਾ, ਕਿਉਂਕਿ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ, ਉਹ ਆਪਾਂ ਆਪਦੇ ਮੂੰਹ ਨਾਲ ਕਹਿ ਤਾਂ ਦਿੰਦੇ ਹਾਂ, ਪਰ ਹੈ ਨਾ ਆਪਾਂ ਇਹ ਨਹੀਂ ਸੋਚਦੇ ਵੀ ਦੂਜੇ ਬੰਦੇ 'ਤੇ ਰਿਐਕਟ ਉਸ ਚੀਜ਼ ਦਾ ਕਿੱਦਾਂ ਦਾ ਹੋਣਾ ਹੈ ਨਾ। ਕਿਉਂਕਿ ਜਦੋਂ ਆਪਾਂ ਚੀਜ਼ਾਂ ਉਹ ਆਪਾਂ ਤਾਂ ਸੁਣ ਲੈਂਦੇ ਹਾਂ, ਜਦੋਂ ਕੋਈ ਤੀਜਾ ਬੰਦਾ, ਤੀਜਾ ਪਰਸਨ ਉਹਨੂੰ ਦੇਖਦਾ ਜਾਂ ਕੋਈ ਆਪਣੀ ਫੈਮਿਲੀ ਦੇਖਦੀ ਆ ਨਾ, ਉਹਨੂੰ ਨਾ ਚੰਗਾ ਲੱਗੇ, ਫਿਰ ਉਹ ਜਿਹੜਾ ਆਪਣਾ ਕੰਮ ਆ ਨਾ ਕਰਿਆ ਬੇਕਰਿਆ ਹੋ ਜਾਂਦਾ। ਇਸ ਲਈ ਮੇਰੀ ਰਿਕੁਐਸਟ ਆ ਵੀ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਜੇਕਰ ਕੋਈ ਕਮੀ ਹੁੰਦੀ ਉਹ ਵੀ ਪਲੀਜ਼ ਪਿਆਰ ਨਾਲ ਜ਼ਰੂਰ ਵੀ ਸਹੀ ਤਰੀਕੇ ਨਾਲ ਦੱਸਿਆ ਕਰੋ। ਇਹ ਨਾ ਹੋਇਆ ਕਰੋ, ਇਹ ਨਾ ਕਰਿਆ ਕਰੋ ਵੀ ਹੈ ਨਾ ਚਲੋ ਆਪਾਂ ਨੇ ਇਹਨੂੰ ਦੱਸਣੀ ਆ ਕਿੱਦਾਂ, ਕਿਵੇਂ ਵੀ ਕਹਿ ਕੇ ਦੱਸਦੇ ਆ ਨਾ, ਇੱਦਾਂ ਨਾ ਪਲੀਜ਼ ਕਰਿਆ ਕਰੋ। ਅਤੇ ਚਲੋ ਜੀ, ਆਪਣੀ ਸਬਜ਼ੀ ਆਪਣੀ ਇੱਥੇ ਬਣ ਗਈ ਅਤੇ ਇਸ ਤੋਂ ਬਾਅਦ ਬਸ ਮੈਂ ਰੋਟੀ ਵਗੈਰਾ ਬਣਾ ਦੂੰ। ਚਲੋ ਜੀ, ਆਪਣੀ ਵੀਡੀਓ the and ਕਰਦੇ। ਸਤਿ ਸ਼੍ਰੀ ਅਕਾਲ।